ਕਹਿੰਦਾ ਮੈਨੂੰ ਝੀਲਾਂ ਕੋਲ ਬਠਿੰਡੇ ਕੋਠੀ ਪਾ ਦੇਵੇ ਮਾਹੀਆ। ਇਹ ਆ ਭਾਈ ਥਰਮਲ ਪਲਾਂਟ ਬਠਿੰਡੇ ਦਾ। ਝੀਲਾਂ ਇੱਧਰਲੇ ਪਾਸੇ ਰਹਿ ਜਾਂਦੀਆਂ ਨੇ ਤੇ ਆ ਗਏ ਭਾਈ ਥਰਮਲ ਪਲਾਂਟ ਵਾਲੇ, ਭੂਕਣੇ ਜੇ ਆ ਗਏ। ਠੰਡਾ। ਆ ਗਿਆ ਝੀਲਾਂ। ਹਾਂਜੀ, ਕੀ ਹਾਲ ਚਾਲ ਆ ਜੀ? ਸਾਰੇ ਠੀਕ ਠਾਕ ਹੋ ਜੀ? ਬਠਿੰਡਾ ਏਰੀਆ, ਬਠਿੰਡੇ ਤੋਂ ਤਕਰੀਬਨ 22-23 ਕਿਲੋਮੀਟਰ ਇਧਰ ਨੂੰ ਮੁਕਤਸਰ ਵੱਲ ਸਾਈਡ ਨੂੰ ਭਲਾਈਆਣਾ ਪਿੰਡ, ਗੋਪੀ ਆ ਜਿਹੜਾ ਬਾਈ ਭਲਾਈਆਣਾ ਦਾ, ਉਹ ਪਿੰਡਾਂ 'ਚ ਖੜੇ ਆ। ਤੇ ਹਰੇਕ ਮੋਟਰ ਲਗਭਗ ਸੋਲਰ ਮੋਟਰਾਂ ਬਹੁਤ ਲੱਗੀਆਂ ਹੋਈਆਂ ਨੇ ਵੀ ਇੱਧਰ ਨੂੰ। ਕਾਫੀ ਟਾਈਮ ਬਾਅਦ ਆਇਆ ਇੱਧਰ ਨੂੰ ਤੇ ਦੇਖਿਆ ਵੀ ਕਾਫੀ ਜਿਹੜੇ ਮੋਟਰਾਂ ਤੇ ਜਿਹੜਾ ਮੋਟਰਾਂ ਨੇ ਉਹ ਸੋਲਰ ਪੈਨਲ ਲੱਗੇ ਨੇ, ਮੋਟਰਾਂ ਸੋਲਰ ਤੇ ਲੱਗੀਆਂ ਨੇ। ਆਹ ਇੱਕ ਮੋਟਰ ਚੱਲਦੀ ਆ ਰੋਡ ਤੇ ਹੀ। ਇਹਦਾ ਪਾਣੀ ਬੜਾ ਗਰਮ ਆ ਯਾਰ, ਜਿਵੇਂ ਆਪਾਂ ਤੱਤਾ ਪਾਣੀ ਹੁੰਦਾ ਨਾ ਜਮਾ ਸਿਆਲਾਂ 'ਚ ਆਪਾਂ ਕਰਕੇ ਨਹਾਉਂਦੇ ਆ। ਕਾਰਨ ਪਤਾ ਨਹੀਂ ਕੀ ਆ, ਜੇ ਕਿਸੇ ਨੂੰ ਪਤਾ ਜ਼ਰੂਰ ਦੱਸਿਓ ਬਾਈ ਕਮੈਂਟਾਂ ਦੇ ਵਿੱਚ। ਪਿੰਡ ਭਲਾਈਆਣਾ, ਮੋਗਾ, ਬਠਿੰਡਾ ਏਰੀਆ। ਪਾਣੀ ਬਹੁਤ ਗਰਮ, ਜਿਵੇਂ ਕਹਿ ਦਈਏ ਆਪਾਂ ਸਿਆਲਾਂ 'ਚ ਗਰਮ ਕਰਕੇ ਪਾਣੀ ਨਹਾਉਂਦੇ ਹੁੰਦੇ ਆ, ਉਹ ਚੀਜ਼ ਆ। ਬੜਾ ਗਰਮ ਆ। ਸੋ ਕਣਕ ਝੋਨਾ ਹੀ ਲੱਗਦਾ ਇੱਧਰ ਆ, ਅੱਗੇ ਨਰਮੇ ਵਾਲੇ ਹੁੰਦੇ ਸੀ ਇੱਧਰ ਨੂੰ ਹਨਾ ਬਾਈ ਏਰੀਏ ਦੇ ਵਿੱਚ ਨੂੰ, ਹੁਣ ਤਾਂ ਝੋਨਾ ਹੀ ਆ ਇੱਧਰ। ਚਾਰੇ ਪਾਸੇ ਝੋਨਾ, ਮਹਾਰਾਜ ਕਿਰਪਾ ਕਰੇ। ਸੋ ਸੋਲਰ ਜਿਹੜੀਆਂ ਮੋਟਰਾਂ ਨੇ ਉਹ ਬਹੁਤ ਲੱਗੀਆਂ ਹੋਈਆਂ ਨੇ ਵੀ, ਤਕਰੀਬਨ ਹਰ ਮੋਟਰ ਤੇ ਪੈਨਲ ਲੱਗੇ ਹੋਏ ਨੇ। ਸੋ ਪਾਣੀ ਦਾ ਲੈਵਲ ਉੱਚਾ ਹੋਣ ਦਾ ਕਾਰਨ ਵੀ ਬਾਈ ਹੋ ਸਕਦਾ ਇਹ ਤਾਂ ਹਨਾ ਵੀ ਜਿਹੜਾ ਪਾਣੀ ਆ ਜਿਹੜਾ ਉਹ ਇੰਨਾ ਗਰਮ ਆ। ਸੋ ਪਾਣੀ ਬਾਈ ਕੁਦਰਤੀ, ਕੋਈ ਦੱਸਿਓ ਜਰੂਰ ਕਮੈਂਟ ਕਰਕੇ ਵੀ ਕਾਰਨ ਕੀ ਆ ਪਾਣੀ ਗਰਮ ਦਾ, ਕਿਉਂਕਿ ਠੰਡਾ ਪਾਣੀ ਤਾਂ ਆਪਾਂ ਆਮ ਸੁਣਦੇ ਹੁੰਦੇ, ਜ਼ਿਆਦਾ ਠੰਡਾ ਨਹਿਰ ਦਾ ਕੋਈ ਲਵਾ ਗਿਆ, ਕੋਈ ਆ ਗਿਆ, ਤੇ ਪਾਣੀ ਫੁੱਲ ਗਰਮ ਆ ਬਾਈ ਇੱਥੇ।